ਮੇਰੀ ਲੜਕੀ ਸੁਮਨ ਬਾਘੇ ਪੁਰਾਣੇ ਵਿਆਹੀ ਸੀ, 5 ਸਾਲ ਹੋ ਗਏ ਉਹਨੂੰ।
ਜੀ। ਜੀ।
ਦੋ ਉਹਦੇ ਬੱਚੇ ਆ।
ਹਾਂਜੀ।
ਸਾਤੋਂ ਪੁੱਛੇ ਤੇ ਬਿਨਾਂ ਉਹਨੇ ਚੌਥਾ ਪੰਜਵਾਂ ਵਿਆਹ ਕਰਾ ਲਿਆ ਵਾ।
ਵਿਆਹ ਜਿਹੜਾ ਕੀਤੇ ਉਹਨਾਂ ਨੇ ਤੁਹਾਨੂੰ ਦੱਸ ਕੇ ਕਰਾਇਆ, ਤੁਹਾਡੀ ਸਹਿਮਤੀ ਨਾਲ ਕਰਵਾਇਆ ਕਿ ਕਿਵੇਂ ਕਰਵਾਇਆ?
ਵਿਆਹ ਉਹਨੇ ਕਰਾਇਆ ਪੰਜਵਾਂ, ਸਾਨੂੰ ਦੱਸ ਕੇ ਨਹੀਂ ਕਰਾਇਆ, ਸਾਤੋਂ ਪੁੱਛੇ ਤੇ ਬਿਨਾਂ। ਉੱਧਰੋਂ ਤਲਾਕ ਲਿਆ, ਸਾਡੇ ਪੁੱਛੇ ਤੇ ਬਿਨਾਂ ਵਿਆਹ ਕਰਾਇਆ।
ਜੀ।
ਦੋ ਬੱਚੇ ਆ ਉਹਦੇ, ਉਹਦੀ ਭੂਆ ਦੇ ਕੋਲ ਆ, ਉਹਦੀ ਭੂਆ ਦੇ ਕੋਲ ਉਹ ਪਾਲਣ ਪੋਸ਼ਣ ਉਹਦੀ ਭੂਆ ਕਰਦੀ ਹੈ।
ਤੁਹਾਨੂੰ ਖਬਰ ਲਾਉਣ ਦਾ ਕੀ ਮਸਲਾ ਪੈ ਗਿਆ ਐਡਾ? ਕਿਹੜੀ ਗੱਲੋਂ ਤੁਹਾਨੂੰ ਇਹ ਖਬਰ ਲਾਉਣੀ ਪਈ ਆਪਦੀ ਧੀ ਦੇ ਖਿਲਾਫ ਹੀ?
ਧੀ ਦੇ ਖਿਲਾਫ ਦੱਸੋ ਮੈਂ ਜੀ, ਖਬਰ ਤਾਂ ਮੈਂ ਲਵਾਉਣੀ ਨਹੀਂ ਸੀ। ਹੁਣ ਜਦੋਂ ਮੈਨੂੰ ਧਮਕੀਆਂ ਮਿਲਣ ਲੱਗ ਪਈਆਂ ਤਾਂ ਮੈਂ ਖਬਰ ਲਵਾਈ ਆ ਜੀ।
ਹਾਂਜੀ।
ਮੈਂ ਹੈਗੀ ਮੁਲਾਜ਼ਮ, ਰੇਲਵੇ ਮੁਲਾਜ਼ਮ, ਮੇਰੇ ਹਸਬੈਂਡ ਦੀ ਮੈਨੂੰ ਨੌਕਰੀ ਮਿਲੀ ਹੋਈ ਆ।
ਜੀ।
ਇਹ ਮੈਨੂੰ 2:30 ਵਜੇ ਪ੍ਰੋਪਰਟੀ ਦੇ ਖਾਤਰ ਮੈਨੂੰ ਧਮਕੀਆਂ ਦੇ ਰਿਹਾ। ਦੋ ਇਹਦੇ ਕੋਲ ਪਿਸਟਲ ਆ।
ਜੀ। ਤੁਹਾਡਾ ਕਹਿਣ ਦਾ ਮਤਲਬ ਕਿ ਮੁੰਡੇ ਨੇ ਤੁਹਾਨੂੰ ਇਹ ਕਿਹਾ ਵੀ ਮੇਰੇ ਪਿਓ ਨੇ ਪਹਿਲਾਂ ASI ਦਾ ਕਤਲ ਕੀਤਾ ਤੇ ਮੈਂ ਤੁਹਾਨੂੰ ਵੀ ਗੋਲੀ ਮਾਰ ਦੂੰਗਾ।
ਹਾਂਜੀ।
ਅੱਛਾ, ਜੇ ਤੁਹਾਨੂੰ ਪਤਾ ਵੀ ਤੁਹਾਡੀ ਧੀ ਇਸ ਤਰ੍ਹਾਂ ਦੀ ਆ, ਤੁਹਾਨੂੰ ਪੁੱਛੇ ਤੋਂ ਬਿਨਾਂ ਹੀ ਇਹ ਕੰਮ ਕਰ ਰਹੀ ਆ, ਤੁਸੀਂ ਬੇਦਖਲ ਨਹੀਂ ਕੀਤਾ ਉਹਨੂੰ? ਬੇਦਖਲ ਕਰ ਦੇਣਾ ਚਾਹੀਦਾ।
ਬੇਦਖਲ ਕੀਤਾ ਜੀ।
ਜੀ।
ਹੁਣ ਮੇਰੇ ਨਾ ਟੈਨਸ਼ਨ ਬਹੁਤ ਦਿਮਾਗ 'ਤੇ ਰਹਿੰਦੀ ਡਰਦੀ ਤੇ ਵੀ ਦਿਨ ਰਾਤ ਮੇਰੇ ਬਾਰੇ ਇਹ ਨਹੀਂ ਪਤਾ ਮੈਨੂੰ ਕਿਹੜੇ ਵੇਲੇ ਮੇਰੀ ਮੌਤ ਆ ਜਾਵੇ।
ਜੀ। ਸਤਿ ਸ਼੍ਰੀ ਅਕਾਲ ਜੀ, punjab aab tak ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗਾ ਤਲਵੰਡੀ ਭਾਈ ਵਿੱਚ। ਤਲਵੰਡੀ ਭਾਈ ਵਿੱਚ ਇੱਕ ਬਹੁਤ ਹੀ ਗੰਭੀਰ ਤੇ ਅਜੀਬ ਮਾਮਲਾ ਸਾਹਮਣੇ ਆਇਆ। ਮਾਮਲਾ ਕੀ ਹੈ ਕਿ ਇੱਕ ਪਰਿਵਾਰ ਵੱਲੋਂ ਆਪਣੀ ਧੀ ਦਾ ਜਿਹੜਾ ਵਿਆਹ ਚਾਈਂ ਚਾਈਂ ਕੀਤਾ ਹੁੰਦਾ, ਪਰ ਉਹ ਧੀ ਆਪਣੇ ਮਾਂ ਪਿਓ ਨੂੰ ਦੱਸੇ ਤੋਂ ਬਿਨਾਂ ਕਿਤੇ ਹੋਰ ਵਿਆਹ ਕਰਵਾ ਲੈਂਦੀ ਆ। ਪਰਿਵਾਰ ਨਾਲ ਆ, ਪਰਿਵਾਰ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਹਾਂ। ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਕ੍ਰਿਸ਼ਨਾ ਦੇਵੀ ਜੀ।
ਭੈਣ ਜੀ, ਕੀ ਮਾਮਲਾ ਹੈਗਾ ਜੀ?
ਮੇਰੀ ਲੜਕੀ ਸੁਮਨ ਬਾਘੇ ਪੁਰਾਣੇ ਵਿਆਹੀ ਸੀ, 5 ਸਾਲ ਹੋ ਗਏ ਉਹਨੂੰ।
ਜੀ। ਜੀ।
ਦੋ ਉਹਦੇ ਬੱਚੇ ਆ।
ਹਾਂਜੀ।
ਸਾਤੋਂ ਪੁੱਛੇ ਤੇ ਬਿਨਾਂ ਉਹਨੇ ਚੌਥਾ ਪੰਜਵਾਂ ਵਿਆਹ ਕਰਾ ਲਿਆ ਵਾ।
ਹਾਂਜੀ।
ਹਾਂਜੀ।
ਤੇ ਜਿਹੜੇ ਉਹਦੇ ਬੱਚੇ ਹੈਗੇ ਆ ਉਹਦੇ ਕੋਲੇ ਆ ਕਿ ਕਿਵੇਂ ਆ? ਤੇ ਤੁਹਾਨੂੰ ਵਿਆਹ ਜਿਹੜਾ ਕੀਤੇ ਉਹਨਾਂ ਨੇ ਤੁਹਾਨੂੰ ਦੱਸ ਕੇ ਕਰਾਇਆ, ਤੁਹਾਡੀ ਸਹਿਮਤੀ ਨਾਲ ਕਰਵਾਇਆ ਕਿ ਕਿਵੇਂ ਕਰਵਾਇਆ?
ਵਿਆਹ ਉਹਨੇ ਕਰਾਇਆ ਪੰਜਵਾਂ, ਸਾਨੂੰ ਦੱਸ ਕੇ ਨਹੀਂ ਕਰਾਇਆ, ਸਾਤੋਂ ਪੁੱਛੇ ਤੇ ਬਿਨਾਂ। ਉੱਧਰੋਂ ਤਲਾਕ ਲਿਆ, ਸਾਡੇ ਪੁੱਛੇ ਤੇ ਬਿਨਾਂ ਵਿਆਹ ਕਰਾਇਆ।
ਜੀ।
ਦੋ ਬੱਚੇ ਆ ਉਹਦੇ, ਉਹਦੀ ਭੂਆ ਦੇ ਕੋਲ ਆ, ਉਹਦੀ ਭੂਆ ਦੇ ਕੋਲ ਉਹ ਪਾਲਣ ਪੋਸ਼ਣ ਉਹਦੀ ਭੂਆ ਕਰਦੀ ਹੈ।
ਹੂੰ। ਹੂੰ।
ਹਾਂਜੀ।
ਜਿੱਥੇ ਵਿਆਹ ਉਹਨੇ ਕਰਵਾਏ ਕੁੜੀ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੁੜੀ ਪਹਿਲਾਂ ਵਿਆਹੀ ਹੋਈ ਸੀਗੀ? ਕੀ ਉਹਨਾਂ ਨੂੰ ਪਤਾ ਨਹੀਂ ਚੱਲਦਾ ਇਸ ਚੀਜ਼ ਦਾ?
ਨਹੀਂ ਜੀ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਜੀ।
ਜੀ।
ਉਹਦੇ ਮਾਪੇ ਨੇ ਨਹੀਂ ਪੁੱਛਿਆ ਹੋਣਾ, ਉਹਦੇ ਮੁੰਡੇ ਨੇ ਉਹਦੇ ਮਾਪੇ ਨੂੰ ਨਹੀਂ ਪਤਾ, ਮੁੰਡੇ ਨੂੰ ਇਕੱਲੇ ਨੂੰ ਪਤਾ ਵਾ।
ਹੂੰ।
ਹਾਂਜੀ, ਇਹਨੇ ਜੋ ਪੂਰੀ ਗੈਂਗ ਆ ਇੱਕ। ਮੈਨੂੰ ਇਹਦਾ ਜਿੱਦਾਂ ਦਾ ਵਿਆਹ ਕਰਾਇਆ ਨੇ, ਮੈਨੂੰ ਰਾਤ ਨੂੰ 2:30 ਵਜੇ ਫੋਨ ਆਉਂਦੇ ਇਹਨਾਂ ਦੇ। ਮੈਂ ਹਾਂਜੀ।
ਤੁਹਾਡੀ ਗੱਲ ਮੈਂ ਟੋਕਦਾ, ਤੁਹਾਨੂੰ ਖਬਰ ਲਾਉਣ ਦਾ ਕੀ ਮਸਲਾ ਪੈ ਗਿਆ ਐਡਾ? ਕਿਹੜੀ ਗੱਲੋਂ ਤੁਹਾਨੂੰ ਇਹ ਖਬਰ ਲਾਉਣੀ ਪਈ ਆਪਦੀ ਧੀ ਦੇ ਖਿਲਾਫ ਹੀ?
ਧੀ ਦੇ ਖਿਲਾਫ ਦੱਸੋ ਮੈਂ ਜੀ, ਖਬਰ ਤਾਂ ਮੈਂ ਲਵਾਉਣੀ ਨਹੀਂ ਸੀ। ਹੁਣ ਜਦੋਂ ਮੈਨੂੰ ਧਮਕੀਆਂ ਮਿਲਣ ਲੱਗ ਪਈਆਂ ਤਾਂ ਮੈਂ ਖਬਰ ਲਵਾਈ ਆ ਜੀ।
ਹਾਂਜੀ।
ਮੈਂ ਹੈਗੀ ਮੁਲਾਜ਼ਮ, ਰੇਲਵੇ ਮੁਲਾਜ਼ਮ, ਮੇਰੇ ਹਸਬੈਂਡ ਦੀ ਮੈਨੂੰ ਨੌਕਰੀ ਮਿਲੀ ਹੋਈ ਆ।
ਜੀ। ਜੀ।
ਇਹ ਮੈਨੂੰ 2:30 ਵਜੇ ਪ੍ਰੋਪਰਟੀ ਦੇ ਖਾਤਰ ਮੈਨੂੰ ਧਮਕੀਆਂ ਦੇ ਰਿਹਾ। ਦੋ ਇਹਦੇ ਕੋਲ ਪਿਸਟਲ ਆ।
ਜੀ।
ਠੀਕ ਆ, ਦੋ ਪਿਸਟਲ ਨੇ ਮੈਨੂੰ।
ਤੁਹਾਡਾ ਕਹਿਣ ਦਾ ਮਤਲਬ ਹੈ ਤੁਸੀਂ ਰੇਲਵੇ 'ਚ ਜੋਬ ਕਰਦੇ ਹੋ, ਤੁਹਾਡੀ ਪ੍ਰਾਪਰਟੀ ਲੈਣ ਵਾਸਤੇ, ਤੁਹਾਡੀ ਤਨਖਾਹ ਲੈਣ ਵਾਸਤੇ ਤੁਹਾਨੂੰ ਧਮਕੀਆਂ ਦਿੰਦਾ। ਧਮਕੀਆਂ ਕੌਣ ਦੇ ਰਿਹਾ ਤੁਹਾਨੂੰ?
ਧਮਕੀਆਂ ਮੇਰੀ ਲੜਕੀ ਦੇ ਰਹੀ ਹੈ ਸੁਮਨ, ਵਿੱਚੋਂ ਜਿਹੜਾ ਮੁੰਡਾ ਕੀਤਾ, ਮੁੰਡਾ ਧਮਕੀਆਂ ਦੇ ਰਿਹਾ ਵਾ।
ਜੀ। ਜੀ।
ਹਾਂਜੀ, ਕਹਿ ਰਿਹਾ ਹੈਗਾ ਵੀ ਮੇਰੇ ਕੋਲ ਦੋ ਪਿਸਟਲ ਆ, ਮੈਂ ਤੈਨੂੰ ਇੱਦਾਂ ਲੰਘਾ ਦੂੰਗਾ, ਨਹੀਂ ਮੈਂ ਨੌਕਰੀ ਜਾਂ ਪੈਸਾ ਜਿਹੜਾ ਹੈਗਾ ਸਾਨੂੰ ਦੇ ਦੇ, ਨਹੀਂ ਤਾਂ ਮੈਂ ਤੈਨੂੰ ਲੰਘਾ ਦੂੰਗਾ।
ਹੂੰ।
ਅੱਗੇ ਮੇਰੇ ਪਿਓ ਨੇ ਵੀ ਕਤਲ ਕੀਤਾ ਆ, ਅਸੀਂ ਅੱਗੇ ਐਸਆਈ ਦਾ ਕਤਲ ਕੀਤਾ ਵਾ, ਅਸੀਂ ਤੂੰ ਸਾਡੇ ਮੂਹਰੇ ਕੀ ਹੈਗੇ ਆ?
ਹੂੰ।
ਤੁਹਾਡਾ ਕਹਿਣ ਦਾ ਮਤਲਬ ਕਿ ਮੁੰਡੇ ਨੇ ਤੁਹਾਨੂੰ ਇਹ ਕਿਹਾ ਵੀ ਮੇਰੇ ਪਿਓ ਨੇ ਪਹਿਲਾਂ ASI ਦਾ ਕਤਲ ਕੀਤਾ ਤੇ ਮੈਂ ਤੁਹਾਨੂੰ ਵੀ ਗੋਲੀ ਮਾਰ ਦੂੰਗਾ। ਅੱਛਾ, ਜੇ ਤੁਹਾਨੂੰ ਪਤਾ ਵੀ ਤੁਹਾਡੀ ਧੀ ਇਸ ਤਰ੍ਹਾਂ ਦੀ ਆ, ਤੁਹਾਨੂੰ ਪੁੱਛੇ ਤੋਂ ਬਿਨਾਂ ਹੀ ਇਹ ਕੰਮ ਕਰ ਰਹੀ ਆ, ਤੁਸੀਂ ਬੇਦਖਲ ਨਹੀਂ ਕੀਤਾ? ਉਹਨੂੰ ਬੇਦਖਲ ਕਰ ਦੇਣਾ ਚਾਹੀਦਾ।
ਬੇਦਖਲ ਕੀਤਾ ਜੀ।
ਜੀ।
ਹੁਣ ਮੇਰੇ ਨਾ ਟੈਨਸ਼ਨ ਬਹੁਤ ਦਿਮਾਗ 'ਤੇ ਰਹਿੰਦੀ ਡਰਦੀ ਤੇ ਵੀ ਦਿਨ ਰਾਤ ਮੇਰੇ ਬਾਰੇ ਇਹ ਨਹੀਂ ਪਤਾ ਮੈਨੂੰ ਕਿਹੜੇ ਵੇਲੇ ਮੇਰੀ ਮੌਤ ਆ ਜਾਵੇ।
ਜੀ।
ਮੈਂ ਰਾਤ ਬਰਾਤੇ ਡਿਊਟੀ ਜਾਂਦੀ, ਮੈਨੂੰ ਇਕੱਲੀ ਨੂੰ ਬਹੁਤ ਖਤਰਾ ਵਾ, ਕਿਉਂ ਇਹਨਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਬੰਦੇ ਭੇਜ ਦੇਵੇ, ਮੈਨੂੰ ਇਹਨਾਂ ਦਾ ਖਤਰਾ ਬਹੁਤ ਜ਼ਿਆਦਾ ਹੋਇਆ ਪਿਆ ਵਾ।
ਜੀ।
ਹਾਂਜੀ।
ਤੁਹਾਡਾ ਕਹਿਣ ਦਾ ਮਤਲਬ ਇਹ ਗੈਂਗ ਆ, ਗੈਂਗ ਤੋਂ ਤੁਹਾਨੂੰ ਖਤਰਾ ਹੈ?
ਹਾਂਜੀ, ਗੈਂਗ ਤੋਂ ਮੈਨੂੰ ਖਤਰਾ ਹੈ ਨਾ, ਮੋਰੇ ਗੈਂਗ ਇਹਨਾਂ ਦਾ ਬਣਿਆ ਗਰੁੱਪ।
ਜੀ।
ਕਿਉਂ ਜਦੋਂ ਮੈਂ ਧਮਕੀਆਂ ਦਿੰਦਾ, ਮੈਨੂੰ ਪਿਸਤਲ ਦੀਆਂ ਧਮਕੀਆਂ ਦੇ ਰਿਹਾ, ਵਿੱਚੇ ਮੇਰੀ ਲੜਕੀ ਦੇ ਰਹੀ ਆ।
ਜੀ।
ਹਾਂਜੀ।
ਕੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਬਈ ਮੈਨੂੰ ਇਹ ਧਮਕੀਆਂ ਮਿਲਦੀਆਂ, ਮੈਨੂੰ ਇਹਨਾਂ ਤੋਂ ਬਚਾਇਆ ਜਾਵੇ। ਇਹਨਾਂ ਦੀ ਗੈਂਗ ਪੂਰੀ ਆ, ਦੋ ਤਿੰਨ ਇਹਨਾਂ ਦੇ ਗਰੁੱਪ ਰਲੇ ਵਾ।
ਜੀ।
ਹਾਂਜੀ, ਦੋ ਇਹਨਾਂ ਨੂੰ ਕੋਈ ਕੱਲ੍ਹ ਨੂੰ ਗੱਲਬਾਤ ਹੋ ਜਾਏ, ਇਹਨਾਂ 100 ਬੰਦੇ ਨਾਲ ਇਹਨਾਂ ਦੀ ਦੁਸ਼ਮਣੀ ਆ।
ਜੀ।
ਠੀਕ ਆ, ਮੈਨੂੰ ਧਮਕੀਆਂ ਦੇ ਰਹੇ ਵੀ ਸਾਡੇ ਨਾਲ ਅਸੀਂ 200 ਬੰਦੇ, ਸਾਡੀ ਦੁਸ਼ਮਣੀ, ਕੱਲ੍ਹ ਨੂੰ ਤੈਨੂੰ ਅਸੀਂ ਕੁਛ ਵੀ ਕਰ ਸਕਦੇ, ਜਦੋਂ ਮਰਜ਼ੀ ਕਰੇ, ਜਿੰਨਾ ਜਿੰਨਾ ਚਿਰ ਸਾਡੇ ਤੇ ਨੌਕਰੀ ਦਾ ਜਾਂ ਸਾਡੇ ਪੈਸੇ ਜਿਹੜਾ ਤੇਰਾ ਹੈਗਾ ਦੇ ਦੇ ਸਾਨੂੰ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜੇ ਕੱਲ ਨੂੰ ਕੁੜੀ ਆਪਣੇ ਆਪ ਨੂੰ ਕੁਛ ਕਰਦੀ ਆ ਤੇ ਉਹ ਤੁਹਾਡੇ ਤੇ ਇਲਜ਼ਾਮ ਲਾ ਸਕਦੇ ਆ?
ਹਾਂਜੀ, ਜੇ ਕੱਲ੍ਹ ਨੂੰ ਕੋਈ ਕੁੜੀ ਨੂੰ ਕੁਛ ਹੋ ਜਾਵੇ, ਇਹਨਾਂ ਨੂੰ ਕੁਛ ਹੋ ਜਾਵੇ, ਸਾਡੇ ਤੇ ਸਿਰ 'ਤੇ ਕੋਈ ਆਪਣੇ ਆਪ ਇਹ ਜ਼ਿੰਮੇਵਾਰ ਆ।
ਜੀ।
ਹਾਂਜੀ, ਸਾਡੇ ਸਿਰ ਕੋਈ ਗੱਲ ਨਾ ਹੋਵੇ। ਮੈਂ ਅੱਗੇ ਮੈਂ ਗਰੀਬਣੀ ਹੈਗੀ ਆ, ਮੈਨੂੰ ਪਤਾ ਜਿੱਦਾਂ ਮੈਂ ਆਪਣੀ ਧੀ ਪਾਲੀ ਆ, ਝਾੜੂ ਲਾਉਣੀ ਸਟੇਸ਼ਨ ਤੇ ਝਾੜੂ ਲਾ ਲਾ ਕੇ ਮੈਂ ਪਾਲ ਕੇ ਕਰਜ਼ਾ ਲੈ ਲੈ ਕੇ ਮੈਂ ਵਿਆਹ ਕੀਤੇ ਆ ਬੰਦੇ ਤੋਂ ਬਿਨਾਂ। ਮੈਨੂੰ ਬਹੁਤ ਇਹਨਾਂ ਨੂੰ ਖਤਰਾ। ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਕਿਸ ਤਰ੍ਹਾਂ ਮੈਨੂੰ ਇਹਨਾਂ ਤੋਂ ਬਚਾ ਲਓ, ਮੈਨੂੰ ਖਤਰਾ, ਮੈਂ ਇਕੱਲੀ ਘਰ ਵਿੱਚ ਰਹਿੰਦੀ ਆ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਇਹਨਾਂ ਨੇ ਰੋ ਰੋ ਕੇ ਆਪਣਾ ਹਾਲ ਦੱਸਿਆ। ਸਿਆਣੇ ਕਹਿੰਦੇ ਕਿ ਜਿਹੜੀਆਂ ਧੀਆਂ ਹੁੰਦੀਆਂ ਸਿਰ ਦਾ ਤਾਜ ਹੁੰਦੀਆਂ, ਪਰ ਇਹਨਾਂ ਦੀ ਧੀ ਨੇ ਇਹਨਾਂ ਦੀ ਜਿਹੜੀ ਪੱਤ ਆ ਪੈਰਾਂ ਥੱਲੇ ਰੋਲ ਦਿੱਤੀ ਆ। ਤੁਸੀਂ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਪ੍ਰਾਪਰਟੀ ਦੇ ਚੱਕਰ ਵਿੱਚ। ਸੋ ਮੇਰੀ ਵੀ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਇਹਨਾਂ ਦੀ ਜਾਨ ਦੀ ਜਿਹੜੀ ਰਖਵਾਲੀ ਕੀਤੀ ਜਾਵੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤਲਵੰਡੀ ਭਾਈ ਤੋਂ ਨਿਊਜ਼ punjab Aab Tak ਲਈ ਜਗਰੂਪ ਸਿੰਘ ਮਾਨ।